ਅੱਜ ਅਸੀਂ ਖੜ੍ਹੇ ਹਾਂ ਇੱਕ ਇਤਿਹਾਸਕ ਜਗ੍ਹਾ ਦੇ ਉੱਪਰ, ਜਿਸ ਦਾ ਨਾਮ ਹੈ ਹਰੋ ਦਾ ਪੋਅ। ਮਾਤਾ ਹਰੋ ਅੱਜ ਤੋਂ ਕੋਈ 200-250 ਸਾਲ ਪਹਿਲਾਂ ਆਪਣੇ ਪਿੰਡ ਸੇਖੋਵਾਲ ਕੰਬਾਲਾ ਤੋਂ ਚੱਲ ਕੇ ਇਸ ਜਗ੍ਹਾ ਤੇ ਆਉਂਦੇ ਸੀ। ਦੂਰੋਂ ਦੂਰੋਂ ਪਾਣੀ ਲਿਆ ਕੇ ਰਾਹਗੀਰਾਂ ਨੂੰ ਇੱਥੇ ਪਾਣੀ ਪਿਲਾਉਂਦੇ ਸੀ।
ਤੁਸੀਂ ਦੱਸਿਆ ਜਿਹੜੀ ਹਰੋ ਤੀ, ਉਹ ਸਾਡੇ ਹੀ ਕੁਲ ਤੋਂ ਤੀ। ਇੱਥੋਂ ਹਰੋ ਸਾਡਾ ਜਿਹੜਾ ਪਿੰਡ ਹੈ ਕੰਬਾਲਾ, ਇੱਥੇ ਤੇ 2 ਕਿਲੋਮੀਟਰ ਹੈ। ਇਸ ਜਗ੍ਹਾ ਤੇ ਜਿਹੜੀ ਉਹ ਸੇਵਾ ਕਰਿਆ ਕਰਦੇ, ਇੱਥੋਂ 8 ਕਿਲੋਮੀਟਰ ਸਮਾਂ ਹੈ, ਉੱਥੋਂ ਲਿਆ ਕੇ ਹਰੋ ਮਾਤਾ ਇਸ ਜਗ੍ਹਾ ਤੇ ਜਿਹੜੀ ਪਾਣੀ ਦੀ ਸੇਵਾ ਕਰਿਆ ਕਰਦੀ ਸੀ।
ਕਿ ਮਹਾਰਾਜਾ ਰਣਜੀਤ ਸਿੰਘ ਵੀ ਇੱਥੇ ਆ ਕੇ ਗਏ ਨੇ ਔਰ ਮਾਤਾ ਜੀ ਨੇ ਇੱਕ ਸਿੱਕਾ ਵੀ ਦਿੱਤਾ ਸੀ।
ਬਿਲਕੁਲ ਜੀ ਬਿਲਕੁਲ, ਉਹ ਪੁਰਾਣਾ ਸਿੱਕਾ ਸਾਡੇ ਕੋਲ ਹੁਣ ਵੀ ਹੈਗਾ, ਸਾਡੇ ਘਰ ਪਿਆ ਹੈ। ਉਹ ਇੱਥੇ ਕਈ ਜਿੱਦਾਂ ਉਹ ਤੋਂ ਬਾਅਦ ਜਿਹੜੀ ਹਰੋ ਮਾਤਾ ਤੋਂ ਬਾਅਦ ਸਾਡੀ ਮਾਤਾ ਲక్ష్ਮੀ ਸੀ, ਉਹ ਵੀ ਉਸੇ ਤਰ੍ਹਾਂ ਇਸ ਜਗ੍ਹਾ ਤੋਂ ਜਿਹੜੀ ਪਾਣੀ ਦੀ ਸੇਵਾ ਕਰਿਆ ਕਰਦੀ ਸੀ।
ਦੱਸ ਰਹੇ ਸੀ ਕਿ ਹਰੋ ਦਾ ਪੋਅ ਜਿਹੜਾ ਬੱਸ ਅੱਡਾ ਵੀ ਮਸ਼ਹੂਰ ਹੈ, ਟਿਕਟਾਂ ਦੇ ਉੱਪਰ ਵੀ ਹਰੋ ਦਾ ਪੋਅ ਜਿਹੜਾ ਲਿਖਿਆ ਜਾਂਦਾ ਸੀ, ਹੈ ਨਾ? ਤੇ ਹੁਣ ਤੁਹਾਡੀ ਮੰਨ ਲਓ ਇੱਥੇ ਬੱਸ ਅੱਡਾ, ਹੁਣ ਵੀ ਬੱਸਾਂ ਰੁਕਦੀਆਂ?
ਬਿਲਕੁਲ ਜੀ ਬਿਲਕੁਲ, ਜਿਹੜੀਆਂ ਹੁਣ ਵੀ ਮੰਨ ਲਓ ਜਾਂਦੀਆਂ ਜਿਹੜੇ ਬੱਸਾਂ ਚੱਲਦੀਆਂ ਦੀਆਂ ਜਾਂ ਬੜੇ ਬੜੀਆਂ ਬੱਸਾਂ ਦੀਆਂ, ਉਹਨਾਂ ਦੇ ਵਿੱਚ ਜਿਹੜਾ ਹਰੋ ਦਾ ਪੋਅ ਹੈ, ਹੁਣ ਵੀ ਉਹ ਟਿਕਟ ਦੇ ਨਾਂ ਹਰੋ ਦੇ ਪੋਅ ਦਾ ਹੀ ਹੈ ਜੀ। ਇੱਥੋਂ ਮਾਤਾ ਹਰੋ ਦੀ ਪਾਣੀ ਦੀ ਸੇਵਾ ਕਰਿਆ ਕਰਦੇ ਤੇ ਅਸੀਂ ਕਈ ਵਾਰ ਕਈ ਸਰਕਾਰਾਂ ਨੂੰ ਮੰਗ ਦਿੱਤੇ, ਜਿਹੜੀ ਇੱਥੇ ਜ਼ਿਆਦਾ ਨਹੀਂ ਤਾਂ ਇੱਥੇ ਸਰਕਾਰ ਵੱਲੋਂ ਕੋਈ ਨਾ ਕੋਈ ਬੋਰ ਹੀ ਕਰਾਇਆ ਜਾਵੇ। ਜਿਹੜੀ ਕੋਈ ਵੀ ਸਰਕਾਰ ਹੈ ਇੱਥੇ ਨਹੀਂ ਬੋਰ ਕਰਾ ਰਹੀ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ R-19 news ਔਰ ਮੈਂ ਹਾਂ ਸ਼ਰਨਜੀਤ ਬੈਂਸ। ਅੱਜ ਅਸੀਂ ਖੜ੍ਹੇ ਹਾਂ ਇੱਕ ਇਤਿਹਾਸਕ ਜਗ੍ਹਾ ਦੇ ਉੱਪਰ, ਜਿਸ ਦਾ ਨਾਮ ਹੈ ਹਰੋ ਦਾ ਪੋਅ। ਮਾਤਾ ਹਰੋ ਅੱਜ ਤੋਂ ਕੋਈ 200-250 ਸਾਲ ਪਹਿਲਾਂ ਆਪਣੇ ਪਿੰਡ ਸੇਖੋਵਾਲ ਕੰਬਾਲਾ ਤੋਂ ਚੱਲ ਕੇ ਇਸ ਜਗ੍ਹਾ ਤੇ ਆਉਂਦੇ ਸੀ। ਦੂਰੋਂ ਦੂਰੋਂ ਪਾਣੀ ਲਿਆ ਕੇ ਰਾਹਗੀਰਾਂ ਨੂੰ ਇੱਥੇ ਪਾਣੀ ਪਿਲਾਉਂਦੇ ਸੀ। ਬਿਨਾਂ ਕਿਸੇ ਲਾਲਚ ਤੋਂ ਜਾਂ ਬਿਨਾਂ ਕਿਸੇ ਮੰਤਵ ਤੋਂ ਉਹ ਇਹ ਪਾਣੀ ਇੱਥੇ ਲਿਆ ਕੇ ਬੌੜੀਆਂ ਲਿਆਉਂਦੇ ਸੀ। ਇਸ ਜਗ੍ਹਾ ਤੇ ਬੈਠ ਕੇ ਉਹ ਰਾਹਗੀਰਾਂ ਨੂੰ, ਜਿਹੜੇ ਗੜ੍ਹਸ਼ੰਕਰ ਤੋਂ ਸ਼੍ਰੀ ਅਨੰਦਪੁਰ ਸਾਹਿਬ ਜਾਂ ਹੋਰ ਪਿੰਡਾਂ ਦੇ ਲੋਕ ਸੀ, ਅੱਜ ਤੋਂ 200-250 ਸਾਲ ਪਹਿਲਾਂ ਉਹਨਾਂ ਨੂੰ ਪਾਣੀ ਪਿਲਾਉਂਦੇ ਸੀ ਔਰ ਇਸ ਜਗ੍ਹਾ ਨੂੰ ਉਹਨਾਂ ਨੇ ਭਾਗ ਲਾਏ ਸੀ। ਅੱਜ ਸਾਡੇ ਨਾਲ ਮੌਜੂਦ ਹੈ ਮਾਤਾ ਹਰੋ ਦੇ ਪੜਪੋਤੇ ਵਿਜੇ ਕੁਮਾਰ ਜੀ। ਜ਼ਿਆਦਾ ਜਾਣਕਾਰੀ ਜਾਂ ਇਸ ਜਗ੍ਹਾ ਦਾ ਇਤਿਹਾਸ ਕੀ ਹੈ, ਅਸੀਂ ਇਹਨਾਂ ਤੋਂ ਜਾਣਾਂਗੇ। ਵਿਜੇ ਕੁਮਾਰ ਜੀ, ਬਹੁਤ ਬਹੁਤ ਸਵਾਗਤ ਤੁਹਾਡਾ R-19 ਤੇ।
ਪਹਿਲਾਂ ਤਾਂ ਭਾਜੀ ਤੁਹਾਡਾ ਬਹੁਤ, ਬੈਂਸ ਸਾਹਿਬ ਜੀ, ਇਸ ਜਿਹੜੀ ਜਗ੍ਹਾ ਤੇ ਆਉਣ ਤੇ ਹਰੋ ਦਾ ਪੋਅ ਤੁਹਾਡੇ ਧੰਨਵਾਦੀ ਹਾਂ। ਤੁਸੀਂ ਦੱਸਿਆ ਜਿਹੜੀ ਹਰੋ ਤੀ, ਉਹ ਸਾਡੇ ਹੀ ਕੁਲ ਤੋਂ ਤੀ। ਇੱਥੋਂ ਹਰੋ ਸਾਡਾ ਜਿਹੜਾ ਪਿੰਡ ਹੈ ਕੰਬਾਲਾ, ਇੱਥੇ ਤੇ 2 ਕਿਲੋਮੀਟਰ ਹੈ। ਇਸ ਜਗ੍ਹਾ ਤੇ ਜਿਹੜੀ ਉਹ ਸੇਵਾ ਕਰਿਆ ਕਰਦੇ, ਇੱਥੋਂ 8 ਕਿਲੋਮੀਟਰ ਸਮਾਂ ਹੈ, ਉੱਥੋਂ ਲਿਆ ਕੇ ਹਰੋ ਮਾਤਾ ਇਸ ਜਗ੍ਹਾ ਤੇ ਜਿਹੜੀ ਪਾਣੀ ਦੀ ਸੇਵਾ ਕਰਿਆ ਕਰਦੀ ਸੀ। ਅਸੀਂ ਜਿਹੜੀਆਂ ਮੌਜੂਦਾ ਕੋਈ ਵੀ ਸਰਕਾਰ ਆਈ ਹੈ, ਅਸੀਂ ਉਹਨਾਂ ਨੂੰ ਮੰਗ ਪੱਤਰ ਇਸ ਜਗ੍ਹਾ ਲਈ ਦਿੱਤੇ ਗਏ, ਜਿਹੜੀ ਇਹ ਇਤਿਹਾਸਕ ਜਗ੍ਹਾ ਇਹ ਬਣਾਈ ਜਾਵੇ। ਜਿੱਦਾਂ ਹੁਣ ਮੌਜੂਦਾ ਜੈ ਸਿੰਘ ਰੌੜੀ ਹੈ, ਜਦ MLA ਤਾਂ ਜਦ ਵੀ ਦਿੱਤਾ, ਤਾਂ ਹੁਣ ਘੱਟ ਤੋਂ ਘੱਟ 1.5-2 ਸਾਲ ਹੁਣ ਦਿੱਤੇ ਨੂੰ ਹੋਏ। ਜਿਹੜੀ ਸਰਕਾਰਾਂ ਬਹੁਤ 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 ਵਾਅਦੇ ਤਾਂ ਕਰ ਰਹੀਆਂ, ਜਿਹੜੀਆਂ ਵਿਰਾਸਤਾਂ ਅਸੀਂ ਸਾਂਭਾਂਗੇ, ਇਹਨਾਂ ਬਾਰੇ ਕੋਈ ਵੀ ਗੌਰ ਨਹੀਂ ਕਰ ਰਿਹਾ। ਤੁਸੀਂ ਹੁਣ ਵੀ ਦੇਖੋ, ਜਿਹੜੀ ਉਹ ਟੈਂਕੀ ਹੈ, ਜਿਹੜੇ ਇੱਥੇ ਪਬਲਿਕ ਨੂੰ ਜਾਂ ਦੂਰ ਤੋਂ ਜਿੱਦਾਂ ਸਾਡੇ ਵਾਹੀਆ ਕਹਿੰਦੇ ਤੇ ਵੀਤ ਨੂੰ ਇੱਥੋਂ ਮਾਤਾ ਹਰੋ ਦੀ ਪਾਣੀ ਦੀ ਸੇਵਾ ਕਰਿਆ ਕਰਦੇ, ਤੇ ਅਸੀਂ ਕਈ ਵਾਰ ਕਈ ਸਰਕਾਰਾਂ ਨੂੰ ਮੰਗ ਦਿੱਤੇ, ਜਿਹੜੀ ਇੱਥੇ ਜ਼ਿਆਦਾ ਨਹੀਂ ਤਾਂ ਇੱਥੇ ਸਰਕਾਰ ਵੱਲੋਂ ਕੋਈ ਨਾ ਕੋਈ ਬੋਰ ਹੀ ਕਰਾਇਆ ਜਾਵੇ। ਜਿਹੜੀ ਕੋਈ ਵੀ ਸਰਕਾਰ ਹੈ ਇੱਥੇ ਨਹੀਂ ਬੋਰ ਕਰਾ ਰਹੀ ਹੈ। ਤੇ ਜਿਹੜੀ ਭਾਜੀ ਹੁਣੀ ਦੱਸੀ ਸਾਡੇ ਇੱਥੇ ਗੱਲ ਹੈ, ਇੱਥੇ ਨੀਚੇ ਬੌੜੀ ਹੈ, 1.5 ਕਿਲੋਮੀਟਰ ਦੇ ਇੱਥੇ ਬੌੜੀ ਹੈ। ਮਾਤਾ ਜਿੱਦਾਂ ਮਹਾਰਾਜਾ ਇਹ ਰਣਜੀਤ ਸਿੰਘ ਹੈ, ਉਹ ਵੀ ਇਸ ਜਗ੍ਹਾ ਤੇ ਮਾਤਾ ਹਰੋ ਦੇ ਜਿਹੜੇ ਪਾਣੀ ਹੈ ਹੱਥਾਂ ਦਾ ਛਕ ਕੇ, ਜਿਹੜੀ ਇਹ ਟੀਨ ਹੈ ਇਹ ਉਸ ਟਾਈਮ ਦੀ ਹੈ 200-250 ਸਾਲ ਪੁਰਾਣੀ। ਤੇ ਜਿਹੜੀ ਆਪਣਾ ਅਸੀਂ ਇਲਾਕੇ ਦੇ ਵਿੱਚ ਜਿਹੜਾ ਸਾਡਾ ਇਲਾਕਾ ਵੀਤ ਪਿੰਡ ਹੈ ਆਪਣਾ ਵੀਤ, ਜਿਹੜਾ ਹਰੋ ਮਾਤਾ ਦਾ ਪਿੰਡ ਹੈ, ਉੱਥੇ ਵੀ ਇਸ ਵੀ ਹੁਣ ਵੀ ਚੱਲ ਜਾਓ, ਉੱਥੇ ਵੀ ਹੁਣ ਜਿਹੜੀ ਪਾਣੀ ਦੀ ਹੈ ਇਹ ਬਹੁਤ ਬੜੀ ਦਿੱਕਤ ਹੈ। ਇੱਥੇ ਜਿਹੜਾ ਮਹਾਰਾਜ ਰਾਏ ਖੰਨਾ ਹੈ, ਉਹ ਤੋਂ ਬਾਅਦ ਬੱਸ ਅੱਡਾ ਬਣਾਇਆ, ਤਾਂ ਕਈ ਮੰਨ ਲਓ ਕਈ ਬੰਦੇ ਨੇ ਗੱਡੀ ਗੁੱਡੀਆਂ ਤੋੜੋ। ਉਹ ਤੋਂ ਬਾਅਦ ਪ੍ਰੇਮ ਸਿੰਘ ਜਿਹੜਾ ਚੰਦੂ ਮਾਜਰਾ ਇੱਥੋਂ MP ਰਿਹਾ, ਉਹਨੇ ਸਾਨੂੰ 2.5 ਲੱਖ ਰੁਪਈਆ ਦਿੱਤਾ ਦਾ ਆ ਜਿਹੜਾ ਪਿਛਲੇ ਅਸੀਂ ਕਮਰਾ ਬਣਾਇਆ। ਉਹ ਤੋਂ ਕੋਈ ਵੀ ਜਿਹੜੀ ਹੁਣ ਤਾਈਂ ਸਰਕਾਰ ਹੈ ਕਿਸੇ ਨੇ ਕੁਝ ਨਹੀਂ ਦਿੱਤਾ।
ਤੁਸੀਂ ਦੱਸਿਆ ਕਿ ਮਹਾਰਾਜਾ ਰਣਜੀਤ ਸਿੰਘ ਵੀ ਇੱਥੇ ਆ ਕੇ ਗਏ ਨੇ ਔਰ ਉਹਨਾਂ ਨੇ ਮਾਤਾ ਜੀ ਨੇ ਇੱਕ ਸਿੱਕਾ ਵੀ ਦਿੱਤਾ ਸੀ।
ਬਿਲਕੁਲ ਜੀ ਬਿਲਕੁਲ, ਉਹ ਪੁਰਾਣਾ ਸਿੱਕਾ ਸਾਡੇ ਕੋਲ ਹੁਣ ਵੀ ਹੈਗਾ, ਸਾਡੇ ਘਰ ਪਿਆ ਹੈ। ਉਹ ਇੱਥੇ ਕਈ ਜਿੱਦਾਂ ਉਹ ਤੋਂ ਬਾਅਦ ਜਿਹੜੀ ਹਰੋ ਮਾਤਾ ਤੋਂ ਬਾਅਦ ਸਾਡੀ ਮਾਤਾ ਲక్ష్ਮੀ ਦੀ, ਉਹ ਵੀ ਉਸੇ ਤਰ੍ਹਾਂ ਇਸ ਜਗ੍ਹਾ ਤੋਂ ਜਿਹੜੀ ਪਾਣੀ ਦੀ ਸੇਵਾ ਕਰਿਆ ਕਰਦੀ ਸੀ।
ਨਹੀਂ, ਇਹ ਜਿਹੜੀ ਪਰੰਪਰਾ ਹੈ ਤੁਸੀਂ ਮਾਤਾ ਹਰੋ ਤੋਂ ਬਾਅਦ ਤੁਸੀਂ ਵੀ ਲਗਾਤਾਰ ਜਾਰੀ ਰੱਖੀ ਹੈ?
ਬਿਲਕੁਲ ਬਿਲਕੁਲ, ਜਿੱਦਾਂ ਅਸੀਂ ਡੇਲੀ ਤੋਂ ਡੇਲੀ ਜਿੱਦਾਂ ਘੜੇ ਥੱਲੇ ਤੋਂ ਬੋਡੀ ਤੋਂ ਲਿਆ ਕੇ ਇੱਥੇ ਪਾਣੀ ਰੱਖੀ ਜਾਂਦੇ। ਇੱਥੇ ਪਾਣੀ ਦੀ ਬਹੁਤ ਬੜੀ ਦਿੱਕਤ ਹੈ ਤੇ ਅਸੀਂ ਤਾਂ ਤੁਹਾਨੂੰ ਦੱਸਿਆ ਹੀ ਹੈ ਭਾਜੀ, ਤੁਸੀਂ ਦੇਖ ਹੀ ਲਿਆ ਆਪੇ, ਉਹ ਟੈਂਕੀ ਪਾਣੀ ਦੀ ਖਾਲੀ, ਥੱਲੇ ਟੈਂਕ ਖੜਾ ਕਰੀਦਾ, ਫਿਰ ਚੱਕ ਕੇ ਹੱਥਾਂ ਨਾਲ ਉੱਥੇ ਪਾਣੀ ਪਾਈਦਾ।
ਜਿਵੇਂ ਇਹ ਤੁਸੀਂ ਦੱਸ ਰਹੇ ਸੀ ਕਿ ਹਰੋ ਦਾ ਪੌ ਜਿਹੜਾ ਬੱਸ ਅੱਡਾ ਵੀ ਮਸ਼ਹੂਰ ਹੈ, ਟਿਕਟਾਂ ਦੇ ਉੱਪਰ ਵੀ ਹਰੋ ਦਾ ਪੌ ਜਿਹੜਾ ਲਿਖਿਆ ਜਾਂਦਾ ਸੀ, ਹੈ ਨਾ? ਤੇ ਹੁਣ ਤੁਹਾਡੀ ਮਤਲਬ ਇੱਥੇ ਬੱਸ ਅੱਡਾ ਹੁਣ ਵੀ ਬੱਸਾਂ ਰੁਕਦੀਆਂ ਨੇ?
ਬਿਲਕੁਲ ਜੀ ਬਿਲਕੁਲ, ਜਿਹੜੀਆਂ ਹੁਣ ਵੀ ਮੰਨ ਲਓ ਜਾਂਦੀਆਂ ਜਿਹੜੇ ਬੱਸਾਂ ਚੱਲਦੀਆਂ ਦੀਆਂ ਜਾਂ ਬੜੇ ਬੜੀਆਂ ਬੱਸਾਂ ਦੀਆਂ, ਉਹਨਾਂ ਦੇ ਵਿੱਚ ਜਿਹੜਾ ਹਰੋ ਦਾ ਪੌ ਹੈ ਹੁਣ ਵੀ ਉਹ ਟਿਕਟ ਦੇ ਨਾਂ ਹਰੋ ਦੇ ਪੌ ਦਾ ਹੀ ਹੈ ਜੀ।
ਇਹ ਕੋਈ ਸਾਲਾਨਾ ਤੁਸੀਂ ਕੋਈ ਮੇਲਾ ਵਗੈਰਾ ਵੀ ਲਗਾਉਂਦੇ ਇੱਥੇ?
ਬਿਲਕੁਲ ਜੀ, ਅਸੀਂ ਹਰ ਵਿਸਾਖੀ ਨੂੰ ਮਾਤਾ ਦੇ ਨਾਂ ਦਾ ਇਸੇ ਦਰਬਾਰ ਤੇ ਅਸੀਂ ਲੰਗਰ ਲਾਈਦਾ ਜੀ।
ਸਰਕਾਰਾਂ ਤੋਂ ਕੀ ਮੰਗ ਹੈ? ਸਰਕਾਰਾਂ ਜਿਵੇਂ ਤੁਸੀਂ ਸ਼ਿਕਵਾ ਕਰ ਰਹੇ ਸੀ ਕਿ ਸਾਡੀ ਬਾਤ ਨਹੀਂ ਪੁੱਛ ਰਹੇ, ਵਿਰਾਸਤ ਨੂੰ ਸੰਭਾਲ ਨਹੀਂ ਰਹੇ, ਇਹ ਇੱਕ ਵਿਰਾਸਤ ਹੀ ਆਪਾਂ ਮੰਨ ਕੇ ਚੱਲ ਸਕਦੇ ਹਾਂ, ਕਿਉਂਕਿ ਇਹ 200 ਸਾਲ ਪਹਿਲਾਂ, 250 ਸਾਲ ਪਹਿਲਾਂ ਕਿੰਨਾ ਸੰਘਣਾ ਜੰਗਲ ਹੋਵੇਗਾ, ਇੱਥੇ ਜਾਨਵਰ ਬਹੁਤ ਸਾਰੇ ਹੋਣਗੇ। ਇੰਨੀਆਂ ਔਕੜਾਂ ਦੇ ਬਾਵਜੂਦ ਵੀ ਮਾਤਾ ਹਰੋ ਇੱਥੇ ਪਾਣੀ ਲਿਆ ਕੇ ਰਾਹਗੀਰ ਨੂੰ ਪਾਣੀ ਜਿਹੜੇ ਪਿਲਾਉਂਦੇ ਸੀ ਉਹ, ਹੈ ਨਾ? ਤੇ ਇਹ ਵਿਰਾਸਤ ਨੂੰ ਮਤਲਬ ਸਰਕਾਰਾਂ ਤੋਂ ਕੀ ਮੰਗ ਹੈ?
ਸਾਡੀ ਸਰਕਾਰਾਂ ਤੋਂ ਇਹੀ ਤੇ ਮੰਗ ਦੀ ਇਹ ਜਿਹੜੀ ਸਾਡੀ ਜਗ੍ਹਾ ਹੈ ਇਹਨੂੰ ਸੈਰ ਸਪਾਟੇ ਵਿੱਚ ਪਾਇਆ ਜਾਵੇ, ਜਿਹੜੀ ਇਸ ਜਗ੍ਹਾ ਦੀ ਹੈ ਇਹਦੀ ਜਗ੍ਹਾ ਦੀ ਵਧੀਆ ਕੋਈ ਇਹਦੀ ਡਿਵੈਲਪਮੈਂਟ ਕਰਾਈ ਜਾਵੇ।
ਇਹਨਾਂ ਦੀ ਮੰਗ ਹੈ ਜਿਹੜੀ ਕਿ ਇਸ ਜਿਹੜੀ ਮਾਈ ਹਰੋ ਦਾ ਜਿਹੜਾ ਪੌ ਹੈ ਇਹ ਉਸ ਨੂੰ ਇੱਕ ਵਿਰਾਸਤੀ ਦੇ ਵਿੱਚ ਸ਼ਾਮਲ ਕੀਤਾ ਜਾਵੇ, ਇਹਨੂੰ ਟੂਰਿਜ਼ਮ ਵਿੱਚ ਵੀ ਇਹਨੂੰ ਸ਼ਾਮਲ ਕੀਤਾ ਜਾਵੇ ਤਾਂ ਕਿ ਆਉਣ ਵਾਲੀ ਪੀੜ੍ਹੀਆਂ ਨੂੰ ਇਹ ਪਤਾ ਲੱਗ ਸਕੇ ਕਿ ਪੌ ਕਿਸ ਨੂੰ ਕਹਿੰਦੇ ਨੇ, ਮਾਤਾ ਹਰੋ ਕੌਣ ਸੀ। ਸੋ ਇਹ ਸਾਰੀ ਜਾਣਕਾਰੀ ਇਹਨਾਂ ਨੇ ਸਾਨੂੰ ਸਾਡੇ ਨਾਲ ਦਿੱਤੀ ਹੈ। ਵਿਜੇ ਕੁਮਾਰ ਸਾਡੇ ਨਾਲ ਮੌਜੂਦ ਨੇ। ਕੈਮਰਾਮੈਨ ਅਭਿਸ਼ੇਕ ਦੇ ਨਾਲ ਸ਼ਰਨਜੀਤ ਬੈਂਸ, ਹਰੋ ਦਾ ਪੌ, ਕੰਬਾਲਾ।